ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਵੇਲ ਸਿੰਘ ਦੇ ਫਾਰਮ ਤੇ ਪਹੁੰਚੇ ਹਾਂ ਦੋਸਤੋ। ਸੋ ਜਿੱਦਾਂ ਕਿ ਸਾਰੇ ਵੀਰ ਜਾਣਦੇ ਹੀ ਆ ਦੋਸਤੋ, ਡੇਅਰੀ ਫਾਰਮਿੰਗ ਦੇ ਨਾਲ ਨਾਲ ਇੱਕ ਪਸ਼ੂ ਵਪਾਰ ਦਾ ਕਿੱਤਾ ਵੀ ਆ। ਤੇ ਅੱਜ ਇਸ ਵੀਡੀਓ ਦੇ ਵਿੱਚ ਟੋਟਲ ਤੁਹਾਨੂੰ ਪੰਜ ਕੁ ਨਗ ਦਿਖਾਵਾਂਗੇ ਦੋਸਤੋ, ਵੱਡੇ ਤੇ ਕੁਝ ਐਨੀਮਲ ਜਿਹੜੇ ਛੋਟੇ ਵੀ ਦਿਖਾ ਦਾਂਗੇ। ਪੰਜ ਤੋਂ ਛੇ ਕੁ ਪਸ਼ੂ ਹੋਣਗੇ, ਠੀਕ ਆ ਜੀ, ਜਿਨ੍ਹਾਂ ਦੇ ਵਿੱਚ ਇੱਕ ਕੱਟੀ ਦਿਖਾਵਾਂਗੇ, ਨੀਲੀ ਦੀ ਕੱਟੀ ਆ, ਇੱਕ ਬਿਲਕੁਲ ਟੇਢੇ ਕੱਟ ਦੇ ਵਿੱਚ niliravi ਦਾ ਕੱਟਾ, ਇੱਕ ਦੋਸਤੋ ਗੱਭਣ ਝੋਟੀ ਆ, ਠੀਕ ਆ ਜੀ, ਪਹਿਲਾ ਸੂਆ ਸੂਣਾ ਝੋਟੀ ਗੱਭਣ ਸੱਤਾਂ ਕੁ ਮਹੀਨਿਆਂ ਦੀ ਦਿਖਾ ਦਾਂਗੇ। ਤੇ ਇੱਕ ਝੋਟੀ ਪੂਰੀ ਤਿਆਰੀ ਵਾਲੀ ਤੁਹਾਨੂੰ ਦਿਖਾ ਦਾਂਗੇ, ਕੁਝ ਕੁ ਦਿਨ ਹਜੇ ਬਾਕੀ ਆ। ਤੇ ਦੋ ਗੱਭਣ ਵਹਿੜਾਂ ਤਿਆਰੀ ਵਾਲੀਆਂ ਨੇ, ਸਮਾਂ ਦੋਸਤੋ ਥੋੜਾ ਥੋੜਾ ਹਜੇ ਲੈਂਦੀਆਂ, ਠੀਕ ਆ ਜੀ। ਸੋ ਇਹ ਟੋਟਲ ਨਗ ਹੋਣਗੇ ਛੇ, ਛੇਆਂ ਨਗਾਂ ਦੀ ਡਿਟੇਲ ਆਪਾਂ ਵੀਰ ਹਰਵੇਲ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ। ਬਾਕੀ ਕੱਟੀ ਬਹੁਤ ਖੂਬਸੂਰਤ ਆ ਦੋਸਤੋ, ਚੰਗੇ ਚੰਗੇ ਸੀਮਨ ਦੇ ਬੱਚੇ ਆ, ਉਹ ਰਿਕਾਰਡ ਉਹ ਸੀਮਨ ਦੀ ਪੂਰੀ ਡਿਟੇਲ ਵੀਰ ਹਰਵੇਲ ਤੋਂ ਲੈ ਲਾਂਗੇ। ਜਿੱਥੋਂ ਵੀ ਪਸ਼ੂ ਆਏ ਆ ਉਹਨਾਂ ਦੁਆਰਾ ਜੋ ਡਿਟੇਲ ਦਿੱਤੀ ਗਈ ਆ ਉਸ ਅਕੋਰਡਿੰਗ ਆਪਾਂ ਪੂਰੀ ਗੱਲਬਾਤ ਕਰ ਲਾਂਗੇ। ਤੇ ਅੱਜ ਤਰੀਕ ਤੁਸੀਂ ਨੋਟ ਕਰ ਲਓ ਚੌਵੀ ਮਈ ਤੇ ਸਮਾਂ ਕੋਈ ਮਾਰਨਿੰਗ ਦੇ ਦਸ ਵਜੇ ਦਾ। ਵੈਸੇ ਪਸ਼ੂ ਆਲਮੋਸਟ ਜਿੰਨੇ ਵੀ ਦਿਖਾਉਣੇ ਦੋਸਤੋ, ਜਿਹੜੇ ਬਿਲਕੁਲ ਅੱਗੇ ਗੱਭਣ ਆ ਉਹ ਗੱਭਣ ਦਿਖਾ ਦਾਂਗੇ ਆਪਾਂ ਤੁਹਾਨੂੰ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਹਰਵੇਲ ਭਾਜੀ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ ਦੇਖ ਰਹੇ ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਵੀਰ ਜੀ?
ਠੀਕ ਠਾਕ ਬਾਈ ਹਰਵੇਲ ਸਿੰਘ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਚੜ੍ਹਦੀ ਕਲਾ, ਵਾਹਿਗੁਰੂ ਦੀ ਮਿਹਰ ਹੈ।
ਹੋਰ ਕੀ ਬਣਦਾ, ਠੀਕ ਠਾਕ ਜੀ ਕੰਮ ਕਾਰ?
ਬਸ ਚੱਲੀ ਜਾਂਦਾ, ਬਸ ਪੈਲੀਆਂ ਪੂਲੀਆਂ ਵਾਹ ਲੀਆਂ, ਬਾਕੀ ਹੁਣ ਪਨੀਰੀਆਂ ਪਨੂਰੀਆਂ ਤੇ ਜ਼ੋਰ ਆ, ਮੱਕੀ ਨੂੰ ਖਾਦ ਖੂਦ ਪਾਈ ਜਾਈਦੀ ਆ, ਪਾਣੀ ਲਾਈ ਜਾਈਦਾ, ਬਸ ਹੋਰ ਤਾਂ
ਅੱਛਾ ਜੀ, ਆ ਆ ਠੀਕ ਹੈ, ਠੀਕ ਹੈ। ਮੱਕੀ ਵੈਸੇ ਜੇ ਵੈਸੇ ਆਪਣੀਆਂ ਕਣਕਾਂ ਵਾਲੀਆਂ ਪੈਲੀਆਂ 'ਚ ਬੀਜੀ ਹੈ ਤੇ ਥੋੜਾ ਜਿਹਾ
ਕਣਕਾਂ ਵਾਲੀ ਪੈਲੀ ਜਿਹਦੇ ਵਿੱਚ ਬਾਕੀ ਮਿਹਨਤ ਕਰੀਦੀ ਰਲ ਜਾਂਦੀ ਨਾਲ, ਬਾਸਮਤੀ ਚੰਗੀ ਨਿਕਲ ਆਉਂਦੀ ਆ।
ਆ। ਬਿਲਕੁਲ ਜੀ ਬਿਲਕੁਲ। ਨਾਲੇ ਤੁਹਾਡਾ ਇਹਨਾਂ ਵੀ ਥੋੜਾ ਇੱਕ ਤਾਂ ਆਪਣਾ ਚਲੋ ਕਿੱਤਾ ਵਪਾਰ ਦਾ, ਇੱਕ ਵੈਸੇ ਡੇਅਰੀ ਵਾਲੇ ਆਪਣੇ ਪਸ਼ੂ ਕਾਫੀ ਆ ਤੇ ਚਾਰ ਚੂਰ ਵੀ ਕਾਫੀ ਜ਼ਿਆਦਾ ਸਾਲ ਭਰ ਚੱਲਣਾ ਹੁੰਦਾ।
ਹਾਂ, ਬਾਕੀ ਤਿੰਨ ਕਿੱਤਾ ਵਪਾਰ ਦਾ ਅਚਾਰ ਤੋਂ ਬਿਨਾਂ ਸੰਧੂ ਅਚਾਰ ਤੋਂ ਬਿਨਾਂ ਸੰਧੂ ਸਾਹਿਬ ਪਸ਼ੂ ਬਚਦੇ ਹੀ ਨਹੀਂ, ਕਿਉਂਕਿ ਜੇ ਅਚਾਰ ਆ ਤੇ ਆਪਣੇ ਪਸ਼ੂ ਆ, ਨਹੀਂ ਤਾਂ ਨਾ ਪੱਠੇ ਨੇ ਵੱਢੇ ਜਾਂਦੇ ਆ ਤੇ ਨਾ ਲਿਆਂਦੇ ਜਾਂਦੇ ਆ।
ਹਾਂਜੀ ਬਿਲਕੁਲ ਬਿਲਕੁਲ। ਤੇ ਲੈ ਵੀ ਵੀਰ ਹਰਵੇਲ, ਅੱਜ ਪਸ਼ੂ ਆਪਣੇ ਕੋਲ ਟੋਟਲ ਛੇ ਕੁ ਵਿਕਾਊ ਹੋਣਗੇ।
ਸੰਧੂ ਛੇ ਪਸ਼ੂ ਆ, ਜਿਹਦੇ ਦੋ ਗਾਵਾਂ ਨੇ, ਦੋ ਮੱਝਾਂ ਨੇ, ਇੱਕ ਝੋਟੀ ਆ niliravi ਦੀ।
ਹਾਂਜੀ ਹਾਂਜੀ
ਬਾਕੀ ਕੱਲੇ ਕੱਲੇ ਡਿਟੇਲ ਆਪਾਂ ਦੇ ਦਾਂਗੇ ਉਦੋਂ ਨਾਲ ਦੀ ਨਾਲ।
ਆ ਬਿਲਕੁਲ ਜੀ ਬਿਲਕੁਲ। ਦੋਸਤੋ ਸਟੈਪ ਬਾय ਸਟੈਪ ਇਨਫੋਰਮੇਸ਼ਨ ਤੁਹਾਨੂੰ ਮਿਲਦੀ ਜਾਊਗੀ। ਸ਼ੁਰੂਆਤ ਇਸ ਵੈੜ ਤੋਂ ਕਰ ਲੈਂਦੇ ਆ, ਠੀਕ ਹੈ ਜੀ।
ਇਹ ਸੰਧੂ ਸਾਹਿਬ ਦੂਜਾ ਸੂਆ ਵੈੜ ਨੇ ਸੂਣਾ।
ਦੂਜਾ ਸੂਆ,
ਸੰਧੂ ਸਾਹਿਬ ਇਹ ਘਰੋਂ ਲਈ ਆਪਾਂ ਵੈੜ, ਇਹਦੀ ਪੂਰੀ ਡਿਟੇਲ ਆ ਜਿਹੜੀ ਪ੍ਰੋਪਰਲੀ ਜੇ ਕਿਸੇ ਨੇ ਪੁੱਛਣਾ ਹੋਊਗਾ, ਜੋ ਵੀ ਆਪਾਂ ਤਕਰੀਬਨ ਜਿੰਨੀ ਹੋ ਸਕੇ ਸਾਂਝੀ ਵੀ ਕਰਾਂਗੇ।
ਠੀਕ ਹੈ ਜੀ। ਅੱਛਾ ਜੀ,
ਸੰਧੂ ਸਾਹਿਬ ਇਹ ਦੂਜਾ ਸੂਆ ਸੂਣੀ ਆ। ਪਹਿਲੇ ਸੂਏ ਦਾ ਇਹਦਾ ਸੰਧੂ ਸਾਹਿਬ ਇੱਕ ਡੰਗ ਦੀ ਚੌਦਾਂ ਲੀਟਰ ਦੀ ਚੁਆਈ ਕਰਾਈ, ਯਾਨੀ ਕਿ ਸਤਾਈ ਤੋਂ ਅਠਾਈ ਲੀਟਰ ਦੁੱਧ ਜਿਹੜੀ ਇਹਦੀ ਕਪੈਸਿਟੀ ਰਹੀ ਪਹਿਲੇ ਸੂਏ ਦੇ ਵਿੱਚ।
ਹੂੰ ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਠੀਕ ਆ ਜੀ। ਫਸਟ ਟਾਈਮਰ ਦਾ ਦੋਸਤੋ ਚੰਗਾ ਖਾਸਾ ਦੁੱਧ ਵੀਰ ਦੱਸ ਰਿਹਾ ਵੀ ਹੁਣ ਦੂਜਾ ਸੂਆ ਸੂਣ ਨੂੰ ਰੈਡੀ ਆ, ਠੀਕ ਆ ਜੀ। ਸੋ ਦੂਜਾ ਸੂਆ ਸੂਗੀ। ਬਾਕੀ ਤੁਸੀਂ ਕੱਦ ਵੇਖ ਕੇ ਵੈੜ ਦਾ ਚੈੱਕ ਕਰੋ, ਐਚ ਐਫ ਬਰੀਡ ਦੇ ਵਿੱਚ ਹੀ ਇਹ ਵੈੜ ਆ ਜਾਂਦੀ ਹੈ, ਥੋੜਾ ਬਹੁਤਾ ਵਿੱਚ ਕ੍ਰੋਸ ਵੀ ਹੋਊਗਾ, ਠੀਕ ਹੈ ਜੀ, ਅਦਰ ਬਰੀਡ ਦਾ।
ਸੰਧੂ ਸਾਹਿਬ, ਜ਼ਿਆਦਾਤਰ ਐਚ ਐਫ ਆ, ਥੋੜਾ ਸਾਹੀਵਾਲ ਦਾ ਵੀ ਹੈਗਾ, ਬਾਕੀ ਸੀਲ ਸੂਲ ਬਹੁਤ ਜ਼ਿਆਦੀ, ਠੰਡੀ ਸੀਲ ਫੁੱਲ।
ਹਾਂਜੀ, ਲਓ ਜੀ।
ਸੰਧੂ ਸਾਹਿਬ, ਅਜੇ ਸੂਣ ਦਾ ਸਮਾਂ ਸੱਤ ਅੱਠ ਦਿਨ ਬਾਕੀ ਆ, ਬਹੁਤ ਜ਼ਿਆਦਾ ਭਰੂਗੀ।
ਹੂੰ ਲਓ ਜੀ।
ਧਾਰ ਦੀ ਸੰਧੂ ਸਾਹਿਬ ਫੁੱਲ ਗਾਰੰਟੀ ਦੇ ਕੇ ਭੇਜਾਂਗੇ, ਭਾਰ ਪਿੱਛੇ ਦੀ, ਤੇ ਦੁੱਧ ਵੀ ਦਊਗੀ ਬੱਚੀ।
ਹਾਂਜੀ, ਠੀਕ ਹੈ ਜੀ। ਲਓ ਦੋਸਤੋ, ਵੇਲ ਬੂਲ ਸਪੈਸ਼ਲ ਆ, ਕੱਦ ਕਾਠ ਸੋਹਣਾ ਵੈੜ ਦਾ, ਬਾਕੀ ਫੇਸ ਕੁਆਲਿਟੀ ਵੇਖੋ ਪੂਰੀ ਮਜ਼ਬੂਤ ਆ, ਘੋੜਿਆਂ ਵਰਗੀ ਆ, ਠੀਕ ਆ ਜੀ।
ਬਹੁਤ ਚੰਗੀ ਵੇਲ ਆ,
ਜਿਵੇਂ ਆਪਾਂ ਕਹਿ ਦਈਏ ਮਜ਼ਬੂਤ ਹੱਡੀ ਦੀ ਵੇਲ ਬੂਲ ਸਪੈਸ਼ਲ, ਸੋਹਣੀ ਹਾਈਟ ਕੱਦ।
ਪੂਰੇ ਨਿੱਗਰ,
ਲੇਵਾ ਦੋਸਤੋ ਹਜੇ ਛੇ ਸੱਤ ਸੱਤ ਕੁ ਦਿਨ ਆਈਡੀਆ ਪਿਆ ਹੈ, ਬਟ ਫਿਰ ਵੀ ਤੁਸੀਂ ਇੱਕ ਐਸਟੀਮੇਟ ਲਾ ਲਿਓ ਵੀ ਹਵਾਨਾ ਲੇਵਾ ਜਿੰਨਾ ਅੱਗੇ ਓਨਾ ਪਿੱਛੇ, ਠੀਕ ਆ। ਤਾਂ ਥਣ ਵੀ ਕਰਮਾਂ ਵਾਲੀ ਨੂੰ ਦੂਹਰਾ ਲੱਗਾ ਵੀ ਮੱਝਾਂ ਦਾ ਥਣ ਕਹਿ ਦਿੰਦੇ ਵੀ ਪੂਰਾ ਮੋਟਾ ਗੁੱਲ ਤੇ ਲੰਬਾ ਥਣ, ਠੀਕ ਆ।
ਬਹੁਤ ਟੌਪ ਦੀ ਬੱਚੀ ਸੰਧੂ ਸਾਹਿਬ। ਫਿਰ ਇਹ ਮੱਝ ਦੀ ਵੀ ਕੁਆਲਿਟੀ ਨਾਲੋਂ ਚੰਗੀ ਆ, ਘੋੜੀਆਂ ਵਾਂਗੂ ਚਾਲ ਆ, ਲਿਸ਼ਕ ਬੱਚੀ ਦੇ ਵਿੱਚ ਫੁੱਲ, ਉੱਤੋਂ ਪੱਧਰ ਜਿਹੜਾ ਥਣ ਆ ਬਿਲਕੁਲ ਮੱਝ ਵਾਲਾ ਲੱਗਾ, ਤੇ ਦੁੱਧ ਦੀ ਕੁਆਲਿਟੀ ਵੀ ਮੱਝਾਂ ਵਾਲੀ ਹੋਊਗੀ ਇਹਦੇ ਵਿੱਚ।
ਹਾਂਜੀ ਹਾਂਜੀ ਹਾਂ ਬਿਲਕੁਲ ਜੀ ਬਿਲਕੁਲ।
ਫਿਰ ਸੰਧੂ ਸਾਹਿਬ, ਇਹੋ ਜਿਹਾ ਪਸ਼ੂ ਕਦੀ ਬਿਮਾਰ ਨਹੀਂ ਹੁੰਦਾ, ਨਿੱਗਰ ਆ, ਗਰਮੀ ਨੂੰ ਝੱਲਣ ਵਾਲੀ ਆ ਇਹ।
ਹੂੰ ਲਓ ਵੀ, ਠੀਕ ਆ। ਸੋ ਗਰਮੀ ਸਭ ਤੋਂ ਮੋਸਟ ਇੰਪੋਰਟੈਂਟ ਗੱਲ ਹੈ ਦੋਸਤੋ ਜਿਹੜੀ ਗਰਮੀ ਝੱਲਣ ਵਾਲੀ ਆ, ਕਿਉਂਕਿ ਥੋੜਾ ਜਿਹਾ ਵਿੱਚ ਕ੍ਰੋਸ ਆਂਗਾ ਤੇ ਗਰਮੀ ਝੱਲਣ ਵਾਲੀ ਆ। ਥਣ ਭਾਂਡੇ ਦੀ ਪੂਰੀ ਖਬਰਦਾਰ, ਚੱਡੇ ਚੁੱਡੇ ਦੀ ਬੜੀ ਸਾਫ ਸੁਥਰੀ ਆ। ਚਾਰ ਥਣ ਕਰਮ ਵਾਲੀ ਨੂੰ ਚਾਰੇ ਬਹੁਤ ਸਪੇਸ ਤੇ ਆ, ਚਾਰੇ ਕਾਫੀ ਸੋਹਣੀ ਵੰਡ ਤੇ, ਇੱਕ ਸਾਰ ਇੱਕੋ ਜਿਹਾ ਸਾਈਜ਼ ਤੇ ਸੋਹਣੇ ਕੱਦ ਕਾਠ ਦੇ ਵਿੱਚ ਆ, ਠੀਕ ਆ। ਕੋਈ ਛੋਟਾ ਕੱਦ ਨਹੀਂਗਾ, ਵੱਡੀਆਂ ਵਹਿੜਾਂ ਦੇ ਵਿੱਚ ਗਿਣਤੀ ਤੁਸੀਂ ਕਰ ਸਕਦੇ ਜੇ ਇਸ ਵਹਿੜ ਦੀ। ਤੇ ਦਿਨ ਸੱਤ ਕੁ ਆਈਡੀਆ ਮੰਨ ਕੇ ਤੁਸੀਂ ਸੌਦਾ ਕਰ ਲਿਓ ਵੀ ਸੱਤ ਕੁ ਦਿਨ ਹਜੇ ਪੈਂਡਿੰਗ ਆ, ਠੀਕ ਆ। ਤੇ
ਬਾਕੀ ਸੰਧੂ ਸਾਹਿਬ, ਪਸ਼ੂ ਪਹਿਲਾਂ ਵੀ ਸੂ ਸਕਦਾ ਵਾ।
ਹਾਂਜੀ
ਬਾਕੀ ਸੰਧੂ ਸਾਹਿਬ, ਦੁੱਧ ਦੀ ਆਪਾਂ ਫੁੱਲ ਗਾਰੰਟੀ ਦੇ ਕੇ ਭੇਜਾਂਗੇ, ਜੇ ਕੋਈ ਭੈਣ ਭਰਾ ਆਨਲਾਈਨ ਵੀ ਸੌਦਾ ਕਰਦਾ।
ਜੀ
ਇੱਕ ਘੋੜੀਆਂ ਵਾਲਾ ਰੂਪ ਆ ਜਿਹੜਾ ਇਹਦਾ, ਦੋਨਾਂ ਗਾਵਾਂ ਦਾ ਹੀ
ਬਿਲਕੁਲ ਬਿਲਕੁਲ ਬਿਲਕੁਲ। ਲਓ ਦੋਸਤੋ ਮਜ਼ਬੂਤ ਆ ਕਰਮ ਵਾਲੀਆਂ ਪੂਰੀਆਂ, ਤੁਸੀਂ ਵੇਖੋ ਪੁੱਠੇ ਪਾਠੇ ਤੋਂ ਪੂਰੀ ਚੜਾਈ ਆ, ਬਿਲਕੁਲ ਸਟੇਟ ਫਲੈਟ ਉੱਪਰੋਂ ਬਿਲਕੁਲ, ਠੀਕ ਹੈ ਜੀ।
ਬਹੁਤ ਜ਼ਿਆਦਾ ਮਜ਼ਬੂਤ। ਬਾਕੀ ਸੰਧੂ ਸਾਹਿਬ, ਅੱਗੇ ਸੀਮਨ ਵੀ ਚੰਗਾ ਉਹਨਾਂ ਦੇ ਮੁਤਾਬਕ ਜਿਹੜਾ ਰੱਖਿਆ ਗਿਆ ਇਹਨੂੰ, ਬਹੁਤ ਵਧੀਆ।
ਠੀਕ ਹੈ ਜੀ। ਤੇ ਹਰਵੇਲ ਦੇ ਕਿੰਨੇ ਦੀ ਦੇਣੀ ਆਪਾਂ ਅੱਜ?
ਸੰਧੂ ਸਾਹਿਬ, ਪਚੱਤਰ ਹਜ਼ਾਰ ਬਿਲਕੁਲ ਲੈ ਦੇ, ਉਹਦੇ ਚੋਂ ਛੋੜ ਹੋ ਜੂਗੀ।
ਪਝੱਤਰ ਹਜ਼ਾਰ। ਠੀਕ ਹੈ ਜੀ। ਲਓ ਵੀ ਪਝੱਤਰ ਹਜ਼ਾਰ।
ਹਾਂਜੀ, ਬਾਕੀ ਸੰਧੂ ਸਾਹਿਬ ਸੂਈ ਸਵਾਈ ਜੇ ਚਵਾ ਕੇ ਦੁੱਧ ਵੇਚੀਏ ਸੰਧੂ ਸਾਹਿਬ, ਅੱਸੀ ਪਚਾਸੀ ਹਜ਼ਾਰ ਦੀ ਵੱਛੀ ਜਿਹੜੀ ਤਾਂ ਵੀ ਵਿਕਦੀ ਹੈ।
ਠੀਕ ਹੈ ਜੀ। ਲਓ ਦੋਸਤੋ ਅੱਜ ਪਝੱਤਰ ਹਜ਼ਾਰ ਦੀ ਪੂਰੀ ਤਿਆਰੀ ਵਾਲੀ ਸਮਝ ਲਿਓ ਤੁਸੀਂ ਵੀ, ਪੂਰੀ ਤਿਆਰੀ ਵਾਲੀ ਆ ਵੀ ਲੈ ਕੇ ਆਉਣ ਜਾਣ ਦੇ ਵਿੱਚ ਹੀ ਪਸ਼ੂ ਦਿਨ ਪੂਰੇ ਕਰ ਜਾਂਦਾ, ਠੀਕ ਆ।
ਸੰਧੂ ਸਾਹਿਬ, ਇੱਕ ਹਿਸਾਬ ਨਾਲ ਇਹਨੇ ਕੋਈ ਇਹਦੇ ਵਿੱਚ ਪ੍ਰੋਬਲਮ ਨਹੀਂ ਆਉਣੀ, ਬੱਚਾ ਦੇਣ ਦੀ ਢੇਰ ਆ, ਬਿਲਕੁਲ ਰਾਜੀ ਆ, ਕਿਸੇ ਤਰ੍ਹਾਂ ਦੀ ਵੀ ਕੋਈ ਇਹਨੂੰ ਦਿੱਕਤ ਨਹੀਂ ਆਉਣੀ।
ਹਾਂ ਹਾਂ ਠੀਕ ਹੈ ਜੀ,
ਥਣ ਥੁਣ ਬਹੁਤ ਸੋਹਣਾ ਲੱਗਾ।
ਠੀਕ ਹੈ ਜੀ।
ਫਿਰ ਫਿਕਸ ਲੈਵਲ ਜਿਹੜਾ ਇਹਦਾ ਆਰਡਰ ਆ ਲੇਵਾ ਬਿਲਕੁਲ ਟਾਈਟ ਲੇਵੇ ਦੀ ਆ, ਇਹ ਨਹੀਂ ਕਿ ਝੋਲੀ ਵਾਲਾ ਵਾ ਜਾਂ ਬਹੁਤ ਸੋਹਣਾ ਆ।
ਹਾਂਜੀ ਬਿਲਕੁਲ ਜੀ ਬਿਲਕੁਲ। ਸੋ ਡਿਜ਼ਾਈਨ ਡਿਜ਼ੂਨ ਬਹੁਤ ਸੋਹਣਾ ਵੇਖੋ, ਪ੍ਰਿੰਟ ਪ੍ਰਿੰਟ ਬਹੁਤ ਸੋਹਣਾ ਵੈਸੇ ਹਵਾਨੇ ਲੇਵੇ ਤੇ।
ਵੇਖੋ ਹਜੇ ਅਜੇ ਸੰਧੂ ਅਜੇ ਢਿੱਲਾਂ ਪੂਰੀਆਂ ਨੇ ਬਾ।
ਠੀਕ ਆ, ਢਿੱਲ ਬਹੁਤ ਜ਼ਿਆਦੀ ਹੈ। ਪੰਡਾ ਪਾਲੂ ਕਰਮਾਂ ਵਾਲੀ ਅੱਠਾਂ ਸੱਤਾਂ ਦਿਨਾਂ ਦੇ ਵਿੱਚ ਦੋਸਤੋ, ਕੋਈ ਸ਼ੱਕ ਨਹੀਂਗਾ। ਇੱਕ ਸੈਕਿੰਡ ਨੰਬਰ ਤੇ ਹੋਰ ਤੁਹਾਨੂੰ ਦਿਖਾਉਣੇ ਆ, ਕਾਫੀ ਸੋਹਣੇ ਰੰਗ ਪ੍ਰਿੰਟ ਦੇ ਵਿੱਚ ਡੌਟ ਡੂਟ।
ਇਹ ਸੰਧੂ ਸਾਹਿਬ ਫਾਰਮ ਤੋਂ ਵੱਛੀ ਖਰੀਦੀ ਆ, ਏ ਬੀ ਐਸ ਦੇ ਸੀਮਨ ਦੀ ਆ।
ਅੱਛਾ ਜੀ, ਏ ਬੀ ਐਸ ਦੇ ਸੀਮਨ ਦੀ।
ਹਾਂ
ਲਓ ਜੀ, ਐਚ ਐਫ ਦੇ ਵਿੱਚ ਪਿਓਰ ਵੱਛੀ ਆ ਦੋਸਤੋ, ਏ ਬੀ ਐਸ ਸੀਮਨ ਦੀ ਵੱਛੀ ਆ। ਸੋ ਬਾਕੀ ਜਿਹੜੇ ਵੀਰ ਖਿਡਾਰੀ ਆ, ਉਹਨਾਂ ਨੇ ਪਰਖ ਕਰ ਹੀ ਲੈਣੀ ਆ ਵੀ ਕਿਸ ਸੀਮਨ ਦੀ ਹੋ ਸਕਦੀ ਆ, ਕਿਉਂਕਿ ਰੰਗ ਢੰਗ ਇੱਕ ਡਿਜ਼ਾਈਨ ਡਿਜ਼ੂਨ ਤੋਂ ਪਤਾ ਲੱਗ ਜਾਂਦਾ, ਬਾਕੀ ਕੁਝ ਕੁ ਕਰੈਕਟਰਾਂ ਤੋਂ ਪਤਾ ਲੱਗ ਜਾਂਦਾ ਵੀ ਪਸ਼ੂ ਕਿਸ ਬਰੀਡ ਦੇ ਵਿੱਚ ਆ, ਕਿਸ ਸੀਮਨ ਦੀ ਹੋ ਸਕਦੀ ਹੈ, ਠੀਕ ਆ। ਤੇ ਵੈਸੇ ਨਾਰਮਲ ਜਿਹਾ ਦੋਸਤੋ ਕੁਝ ਕੁ ਪਰਸੈਂਟ ਜਿਹੜਾ ਆਪਾਂ ਵੇਖ ਸਕਦੇ ਵੀ ਲਾਉਣਾ ਸ਼ੁਰੂ ਕੀਤਾ। ਤੇ ਹਰਵੇਲ, ਸਹੀ ਟਾਈਮ ਹਜੇ ਕਿੰਨਾ ਕੁ ਪਿਆ?
ਸੰਧੂ ਸਾਹਿਬ, ਲੰਮਸਾਮ ਵੀਹ ਪੱਚੀ ਦਿਨ ਹਜੇ ਖੜੂਗੀ।
ਠੀਕ ਹੈ ਜੀ,
ਬਾਕੀ ਇਹ ਜਿਹੜੀਆਂ ਵੱਛੀਆਂ ਜਦੋਂ ਕਿ ਇੱਥੇ ਸੰਧੂ ਸਾਹਿਬ ਆ ਜਾਂਦੀਆਂ
ਆ ਠੀਕ ਆ। ਅੱਛਾ ਹਰਵੇਲ ਬਾਈ, ਜਿੱਦਾਂ ਦੱਸਿਆ ਪਹਿਲਾ ਸੂਆ ਇਹਨੇ ਸੂਣਾ ਤੇ ਏ ਬੀ ਐਸ ਸੀਮਨ ਦੀ ਵੱਛੀ ਹੈ, ਤੇ ਦਿਨ ਤਕਰੀਬਨ ਲੈ ਜੂ ਪੰਦਰਾਂ ਕੁ ਹਜੇ ਕਿ ਜ਼ਿਆਦਾ ਵੀ ਹੋ ਸਕਦੇ?
ਆ ਵੀਹ ਕੁ ਦਿਨ ਦੇ ਆਈਡੀਆ ਹੇਰ ਨਾਲ ਸੂਪੂਗੀ।
ਠੀਕ ਹੈ ਜੀ,
ਬਾਕੀ ਸੰਧੂ ਸਾਹਿਬ ਬਹੁਤ ਜ਼ਿਆਦੀ ਮਜ਼ਬੂਤ ਪਿੱਠ ਪੂੜਾ ਵੇਖੋ ਸੰਧੂ ਸਾਹਿਬ, ਮੰਜਾ ਡੈਂਦਾ ਵੱਛੀ ਦੇ ਉੱਪਰ, ਕਿੰਨੀ ਪੱਧਰ ਆ,
ਹਾਂ ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਪਲੀ ਪ੍ਰੀਤੀ ਪੂਰੀ ਆ ਕਰਮਾਂ ਵਾਲੀ।
ਕਿਸੇ ਗੱਲੋਂ ਵੀ ਕੋਈ ਕਮੀ ਨਹੀਂ ਆ।
ਆਹ ਦੇਖੋ, ਸੋ ਥਣ ਵੇਖੋ ਬਹੁਤ ਸੋਹਣਾ ਨਿਕਲ ਕੇ ਆਊਗਾ, ਲੰਬੇ ਥਣ।
ਆ ਚੈੱਕ ਕਰੋ, ਠੰਡੀ ਸੀਲ ਵੀ। ਫਿਰ ਸੰਧੂ ਸਾਹਿਬ ਲੇਵਾ ਜਿਹੜਾ ਚੌਰਸ ਤਿਆਰ ਕਰੂਗੀ, ਬਿਲਕੁਲ ਨੁਕਰਾਂ ਵਾਲਾ
ਠੀਕ ਹੈ ਜੀ, ਠੀਕ ਹੈ ਜੀ। ਆਹ ਦੇਖੋ ਢਿੱਲਾਂ ਢੋਲਾਂ ਦੇਖੋ ਦੋਸਤੋ ਵਿਖਾਵੇ ਦੇ ਵਿੱਚ, ਲੜ ਲੁੜ ਕਾਫੀ ਜ਼ਿਆਦੇ ਆ, ਬਹੁਤ ਢਿੱਲਾਂ ਨੇ, ਠੀਕ।
ਆ, ਬਿਲਕੁਲ ਲੜਾਂ ਲੁੜਾਂ ਪੂਰੀਆਂ, ਇਹ ਬਿਲਕੁਲ ਬਰਾਬਰ ਬਣ ਕੇ ਤਿਆਰ ਹੋਊਗਾ।
ਤੇ ਥਣ ਬਹੁਤ ਸਵਾਦੀ, ਠੀਕ ਆ ਜੀ, ਪੂਰਾ ਮੁੱਠੀ ਥਣ ਨਿਕਲ ਕੇ ਸਾਹਮਣੇ ਆਊਗਾ, ਬਹੁਤ ਵਧੀਆ ਖੂਬਸੂਰਤ ਥਣ ਦੀ ਕੁਆਲਿਟੀ।
ਬਿਲਕੁਲ ਜੰਮੀ ਪਲੀ ਆ, ਫਾਰਮ ਦੀ ਵੱਛੀ ਆ, ਕੋਈ ਇਹਦੇ ਚ ਕਮੀ ਨਹੀਂ ਸੰਧੂ ਸਾਹਿਬ।
ਹਾਂਜੀ
ਸੰਧੂ ਸਾਹਿਬ ਇਹੀ ਸਿਆਲ ਹੁੰਦਾ ਤੇ ਇਹੋ ਜਿਹੀਆਂ ਵੱਛੀਆਂ ਸੰਧੂ ਸਾਹਿਬ ਐਰਕੀ ਸਵਾ ਸਵਾ ਡੇਢ ਡੇਢ ਲੱਖ ਨੂੰ ਵਿਕੀ ਆ।
ਹਾਂਜੀ ਬਿਲਕੁਲ ਜੀ ਬਿਲਕੁਲ।
ਅੱਜ ਵੀ ਇਹਨਾਂ ਦੀ ਮਾਰਕੀਟ ਹੋਣੀ ਆ ਜਿਹੜੇ ਫਾਰਮ ਤੇ ਆ, ਜਿਹੜੇ ਪਾਰਕੂ ਵੀਰ।
ਹੂੰ ਹੂੰ ਬਰੀਡ ਦੀ ਮਾਰਕੀਟ ਤਾਂ ਰਹਿਣੀ ਰਹਿਣੀ, ਚਾਹੇ ਗਰਮੀ ਹੈ ਚਾਹੇ ਸਰਦੀ।
ਹਾਂ,
ਨਸਲ ਦੀ ਜਿਹੜੀ ਦੋਸਤੋ ਵੈਲਿਊ ਆ ਉਹ ਤਾਂ ਬਰਕਰਾਰ ਰਹਿਣੀ ਆ। ਚਲੋ ਇੰਨਾ ਵੀ ਥੋੜਾ ਜਿਹਾ ਫਰਕ ਪੈ ਜਾਂਦਾ ਕੋਈ, ਕਿਉਂਕਿ ਠੰਡ ਦਾ ਮੌਸਮ ਹੁੰਦਾ ਤੇ ਵਧੇਰੇ।
ਠੰਡ ਦੇ ਵਿੱਚ ਸੰਧੂ ਸਾਹਿਬ ਇਹਨੇ ਦੁੱਧ ਵੀ ਪੰਜ ਸੱਤ ਕਿਲੋ ਵੱਧ ਕੱਢ ਜਾਣਾ ਹੁੰਦਾ ਪਸ਼ੂ ਨੇ। ਬਾਕੀ ਚਲੋ ਕਰਮਾਂ ਵਾਲੀ ਚੰਗੀ ਹੈ ਜਿੰਨੀ ਵੀ ਹੈਗੀ ਓਵਰਆਲ।
ਠੀਕ ਹੈ ਜੀ। ਲਓ ਦੋਸਤੋ, ਪਲੂਣ ਵੱਛੀ ਨੇ ਸੂਣਾ, ਠੀਕ ਹੈ ਜੀ, ਫਸਟ ਟਾਈਮਰ ਵੱਛੀ ਆ। ਸੋ ਵੇਲ ਬੂਲ ਵੀ ਸਪੈਸ਼ਲ ਆ, ਕੱਦ ਕੁੱਦ ਵੀ ਬਹੁਤ ਸੋਹਣਾ, ਵੱਡੀ ਆ, ਠੀਕ ਆ ਜੀ, ਕੋਈ ਛੋਟੀ ਨਹੀਂ ਕਿ ਵੱਡੇ ਕੱਦ ਕਾਠ ਦੇ ਵਿੱਚ। ਤੇ ਦਿਨ ਤਕਰੀਬਨ ਕੋਈ ਪੰਦਰਾਂ ਤੋਂ ਵੀਹ ਦਿਨ ਐਸਟੀਮੇਟ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ।
ਸੰਧੂ ਸਾਹਿਬ ਕੋਈ ਭੈਣ ਭਰਾ
ਬਹੁਤ ਖੂਬਸੂਰਤ ਬਿਲਕੁਲ ਸਮਾਲ ਟੇਲ ਆ, ਠੀਕ ਆ ਜੀ, ਬਿਲਕੁਲ ਛੋਟੀ ਜੀ ਪੂਛ ਆ ਖੁੱਚਾਂ ਤੱਕ, ਰੰਗ ਪ੍ਰਿੰਟ ਬਿਲਕੁਲ ਡਿਜ਼ਾਈਨ ਡਿਜ਼ੂਨ ਤੁਹਾਡੇ ਸਾਹਮਣੇ ਕਾਫੀ ਸੋਹਣਾ। ਆਹ ਦੇਖੋ ਜੀ, ਵੱਛੀ ਬਹੁਤ ਖੂਬਸੂਰਤ ਆ ਦੋਸਤੋ। ਪਹਿਲਣਾ ਵੱਛੀਆਂ ਕਾ ਦੂਜੇ ਸੂਬੇ ਤੱਕ ਜਾਂਦੀ ਜਾਂਦੀ ਕਰਮਾਂ ਵਾਲੀ ਬਹੁਤ ਵਧੀਆ ਚੰਗੀ ਇੱਕ ਵੈੜ ਬਣ ਕੇ ਤਿਆਰ ਹੋਊਗੀ, ਕਿਉਂਕਿ ਮਿਲਕ ਕਪੈਸਿਟੀ ਪਹਿਲੇ ਸੂਬੇ ਕਰਮਾਂ ਵਾਲੀ ਨੇ ਸੋਹਣੀ ਭਰਾ ਦੇਣੀ ਹੈ।
ਸੰਧੂ ਸਾਹਿਬ ਵਾਧੇ ਬੰਦੀ ਬਹੁਤ ਜ਼ਿਆਦੀ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਦੋ।
ਬਿਲਕੁਲ। ਤੇ ਇਹ ਹਰਵੇਲ ਆਪਾਂ ਕਿੰਨੇ ਦੀ ਦੇ ਦਾਂਗੇ ਅੱਜ ਫਿਰ?
ਸੰਧੂ ਸਾਹਿਬ ਅੱਜ ਜਿਹੜੇ ਅੱਜ ਦਾ ਮਾਰਕ ਅੱਜ ਦਾ ਰੇਟ ਹੈ ਜਿਹੜਾ ਸੰਧੂ ਸਾਹਿਬ ਸਤਾਹਠ ਹਜ਼ਾਰ ਰੁਪਇਆ, ਉਹ ਚੋਂ ਸਿਰਫ ਮਾਨਤਾਨ ਛੋੜ ਛੱਪਾ।
ਸਤਾਹਠ ਹਜ਼ਾਰ। ਠੀਕ ਹੈ ਜੀ,
ਤੇ ਆਉਣ ਵਾਲਾ ਸਮਾਂ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਜਿੱਥੇ ਹੈਗੀ ਹੈ।
ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਅੱਜ ਘੱਟੋ ਘੱਟ ਚਲੋ ਉਹੀ ਹੈ ਵੀ ਕੋਈ ਦਸ ਦਿਨ ਪੰਦਰਾਂ ਕੁ ਦਿਨ ਜਿੰਨੇ ਵੀ ਦਿਨ ਹਜੇ ਲੈ ਜੂ ਕਰਮਾਂ ਵਾਲੀ ਉਨੇ ਚੰਗਾ।
ਸੰਧੂ ਸਾਹਿਬ ਜੇ ਦਸ ਪੰਦਰਾਂ ਦਿਨ ਕੋਈ ਭੈਣ ਭਰਾ ਪਹਿਲਾਂ ਖਰੀਦਦਾ ਤੇ ਇਹਦੇ ਚ ਸਿੱਧਾ ਸਿੱਧਾ ਤੀਹ ਤੋਂ ਪੈਂਤੀ ਹਜ਼ਾਰ ਰੁਪਏ ਦਾ ਬੈਨੀਫਿਟ ਹੈ।
ਤੇ ਹਾਂ ਆ ਬਿਲਕੁਲ ਜੀ ਬਿਲਕੁਲ।
ਸੋ ਕੋਈ ਵੀਰ ਸੇਲ ਕਰਨ ਵਾਲਾ ਵੀ ਲੈ ਕੇ ਜਾਂਦਾ ਦੋਸਤੋ, ਉਹ ਵੀ ਨਫਾ ਤੁਸੀਂ ਲੈ ਸਕਦੇ ਜੀ।
ਲੱਖ ਨੂੰ
ਬਾਕੀ ਡਿਮਾਂਡ ਰੇਟ ਤੁਹਾਨੂੰ ਦੱਸਤਾ, ਬਾਕੀ ਜਿੱਥੇ ਕਿ ਤਾਲਮੇਲ ਪੈਂਦਾ ਵਿੱਚੋਂ ਛੋਟ ਛੱਪਾ ਹੋਣਾ ਉਹ ਮੌਕੇ ਤੇ ਹੋ ਜਾਊਗਾ। ਠੀਕ ਹੈ ਜੀ। ਇੱਕ ਸੈਕਿੰਡ ਨੰਬਰ ਤੇ ਤੁਹਾਨੂੰ ਇੱਕ ਥਰਡ ਨੰਬਰ ਤੇ ਦੋਸਤੋ ਇੱਕ ਝੋਟੀ ਦਿਖਾਉਣੇ ਆ, ਇਹ ਵੀ ਗੱਭਣ ਝੋਟੀ ਆ,
ਇਹ ਸੰਧੂ ਸਾਹਿਬ ਦੂਜੇ ਸੂਏ ਸੰਧੂ ਸਾਹਿਬ ਝੋਟੀ ਨੇ ਸੂਣਾ।
ਦੂਜੇ ਸੂਏ। ਠੀਕ ਆ ਜੀ, ਦੂਜਾ ਸੂਆ ਸੂਣ ਵਾਲੀ ਇਹ ਝੋਟੀ ਆ ਤੇ ਇਹ ਵੀ ਹੈ ਤਿਆਰੀ ਵਾਲੀ, ਇਹ ਹਫਤੇ ਤੱਕ ਸੂਪੂਗੀ।
ਸੰਧੂ ਸਾਹਿਬ ਬਿਲਕੁਲ ਤਿਆਰ ਹੀ ਆ।
ਹਾਂਜੀ,
ਤੇ ਹਰਿਆਣੇ ਤੋਂ ਸੰਧੂ ਸਾਹਿਬ ਇਹ ਝੋਟੀ ਆਈ ਹੈ ਪਿਛਲੇ ਸੂਏ, ਪਹਿਲੇ ਸੂਏ।
ਅੱਛਾ ਜੀ,
ਮੰਨੇ ਵੀਰ ਆਇਓ ਇੱਕ ਮਿੰਟ।
ਲਓ ਜੀ। ਸੋ ਦੋਸਤੋ ਇੱਕ ਹਫਤਾ ਹਜੇ ਪੈਂਡਿੰਗ, ਠੀਕ ਆ, ਇਸ ਝੋਟੀ ਦਾ। ਸੋ ਕੱਦ ਕਾਠਾ ਤੁਸੀਂ ਵੇਖ ਕੇ ਚੈੱਕ ਕਰੋ, ਠੀਕ ਆ ਜੀ।
ਬਹੁਤ ਭਾਰੀ ਆ ਸੰਧੂ ਸਾਹਿਬ, ਚੰਗੀ ਬਣੂਗੀ।
ਆਹ ਦੇਖੋ ਜੀ, ਲੰਬੀ ਲੰਬੀ ਵੇਖੋ, ਪੂਰੀ ਲੰਬੀ, ਕੱਦ ਉੱਚਾ ਪੂਰਾ ਤੇ ਸ਼ਾਹੀ ਸ਼ੂਈ ਬਹੁਤ ਵਧੀਆ, ਇੱਕ ਸਾਰ ਬਿਲਕੁਲ ਬਲੈਕ,
ਆ ਫੜੀ ਵੀਰ, ਬਿਲਕੁਲ ਜੈਡ ਬਲੈਕ ਤਾਂ ਨਹੀਂ ਆਪਾਂ ਕਹਿ ਸਕਦੇ ਸੰਧੂ ਸਾਹਿਬ, ਥੋੜਾ ਜਿਹਾ ਯਾਨੀ ਕਿ ਜੋ ਮੋਹਰਾ ਦੇ ਵਿੱਚ ਚਾਰ ਇੰਚੀ ਦਾ ਜਿਹੜੀ ਉਹ ਚੀਜ਼ ਆ ਉਹ ਬਿਲਕੁਲ ਹੈਗੀ ਆ।
ਇੱਕ ਸਾਰ ਬਲੈਕ ਆ, ਪੂੰਛ ਹੀ ਮਗਰ ਕੋਈ ਤਿੰਨ ਚਾਰ ਇੰਚ ਵਾਈਟ ਆ।
ਬਾਕੀ ਸੰਧੂ ਸਾਹਿਬ ਚਵਾਈ ਬਹੁਤ ਪੋਲੀ ਨਿਕਲੂਗੀ ਮੱਝ ਦੀ।
ਅੱਛਾ ਜੀ,
ਤੇ ਜਿਹੜਾ ਆ ਪੂਰਾ ਲੇਵਾ ਲੂਆ ਭਰ ਕੇ ਜਿਹੜਾ ਕਰਮ ਵਾਲੀ ਤਿਆਰ ਕਰੂਗੀ, ਫਿਰ ਠੰਡੀ ਸੀਲ ਆ।
ਹਾਂ ਲਓ ਜੀ, ਹਾਂ
ਹੁਣ ਤਾਂ ਚਲੋ ਭਲਾ ਭੂਲਾ ਚੁੱਕਣੀਆਂ ਸ਼ੁਰੂ ਕਰਦੀਆਂ, ਬਾਕੀ ਜਿਹੜੇ ਥਣ ਆ ਬਿਲਕੁਲ ਪਤਲੇ ਹੋ ਜਾਣਗੇ ਜਦੋਂ ਬਿਲਕੁਲ ਭਲਾ ਭੂਲਾ ਉਤਰ ਜਾਂਦੀਆਂ ਪਸ਼ੂ ਦੀਆਂ।
ਬਿਲਕੁਲ ਬਿਲਕੁਲ। ਸੋ ਮੂੰਹ ਮੱਥੇ ਤੋਂ ਦੋਸਤੋ ਆਹ ਵੇਖੋ, ਮਾਰੋ ਮਾੜੀ ਝਾਤ, ਬਿਲਕੁਲ ਸਿੰਗਾਂ ਦੀ ਬਣਤਰ ਵੇਖ ਲਓ, ਫੇਸ ਕੁਆਲਿਟੀ ਵੇਖੋ ਤੇ ਰਾਜੀ ਆ ਪੂਰੀ।
ਬਹੁਤ ਸੋਹਣੀ ਆ, ਛੋਟਾ ਸਿੰਗ ਲੱਗਾ,
ਠੀਕ ਆ ਜੀ, ਵੱਡੀ ਝੋਟੀ ਆ, ਰਾਜੀ ਆ।
ਭਾਰੀ ਬਾਡੀ ਦੇ ਵਿੱਚ ਆ।
ਸੋ ਬਾਡੀ ਬੂਡੀ ਦੀ ਪੂਰੀ ਚੌੜੀ ਆ, ਪੁੱਠੇ ਪੱਟ ਤੋਂ ਤੁਸੀਂ ਆ ਵੇਖੋ ਅੰਦਾਜ਼ਾ ਲਾ ਲਿਆ ਜੇ, ਪੂਰਾ ਚੌੜਾ ਪਿੱਠ ਪੂੜਾ।
ਆ ਪੂਰੀਆਂ ਲੜਾਂ ਲੁੜਾਂ ਸੰਧੂ ਸਾਹਿਬ ਚੱਕ ਦੂਗੀ ਸਾਰੀਆਂ ਜਿੰਨੀਆਂ ਵੀ ਹੈਗੀਆਂ।
ਲਓ ਜੀ, ਠੀਕ ਆ ਜੀ। ਸੋ ਨਾਰਮਲ ਥੋੜੀਆਂ ਥੋੜੀਆਂ ਭਲਾਂ ਜਿਹੜੀਆਂ ਹਵਾਨੇ ਲੇਵੇ ਤੇ ਪਾਉਣੀਆਂ ਸ਼ੁਰੂ ਕੀਤੀਆਂ ਕਿਉਂਕਿ ਤਿਆਰੀ ਕਰਦੀ ਪਈ ਆ।
ਚੰਗਾ ਖੁੱਲਾ ਇਹ ਪੂਰਾ ਪੂਰਾ ਸੰਧੂ ਸਾਹਿਬ ਇਹ ਝਾਲਰਾਂ ਸਾਰੀਆਂ ਭਰੂਗੀ,
ਠੀਕ ਆ ਜੀ, ਢਿੱਲ ਢੁੱਲੀ ਬਹੁਤ ਜ਼ਿਆਦੀ ਹੈ, ਸੋ ਚੰਗਾ ਲੇਵਾ ਖੋਲੂਗੀ ਦੋਸਤੋ, ਲੇਵੇ ਵਾਲੇ ਪਾਸੇ ਕੋਈ ਢਿੱਲ ਨਹੀਂ।
ਬਹੁਤ ਜ਼ਿਆਦੀ ਹਜੇ। ਬਿਲਕੁਲ ਖੁੱਲੇ ਸਰੀਰ, ਆਪ ਵੀ ਖੁੱਲੇ ਲੇਵੇ ਦੀ ਹੈ ਸੰਧੂ ਸਾਹਿਬ, ਖੁੱਲਾ ਲੇਵਾ, ਖੁੱਲੇ ਸਰੀਰ ਦੀ, ਕੋਈ ਇਹਦੇ ਚ ਇਹ ਨਹੀਂ ਕਿ ਟਾਈਟ ਸਰੀਰ ਦੀ ਹੈ।
ਹਾਂ ਹਾਂ ਹਾਂ, ਐ ਨੂੰ ਤੋਰਿਆ ਜੇ, ਤੋਰਿਆ ਜੇ, ਲੰਮਾ ਤੋਰਿਆ ਜੇ।
ਤੋਰਿਓ ਮਾੜਾ ਜਿਹਾ, ਸਹੀ ਜੇ ਸਹੀ ਜੇ,
ਆਹ ਦੇਖੋ ਜੀ, ਠੀਕ ਆ।
ਦੇਖੋ ਭਰਨਾ ਸ਼ੁਰੂ ਹੋ ਗਈ ਆ
ਹਾਂ, ਤਾਂ ਐਨ ਬਿਲਕੁਲ ਪਤਲੇ ਪਿੰਡੇ ਦੀ ਆ ਦੋਸਤੋ। ਠੀਕ ਹੈ ਜੀ, ਆਪਾਂ ਕਹਿ ਦਿੰਦੇ ਨਾ ਵੀ ਜਿਵੇਂ ਕਾਗਜ਼ ਵਰਗੀ ਬਿਲਕੁਲ ਪਤਲੀ ਸਕਿਨ।
ਸੰਧੂ ਸਾਹਿਬ। ਜਦੋਂ ਪੂਰੀ ਬਣ ਕੇ ਤਿਆਰ ਹੋਊ ਨਾ ਫਿਰ ਪਤਾ ਲੱਗੂਗਾ ਕੀ ਚੀਜ਼ ਆ,
ਤੇ ਹਾਂਜੀ ਬਿਲਕੁਲ।
ਕਿਉਂਕਿ ਇਹਦੇ ਚ ਇੰਨੇ ਕੁ ਵੱਟ ਹਵਾਨੇ ਦੇ ਵਿੱਚ ਆ, ਪਤਲਾ ਲਾੜਾ।
ਹੂੰ
ਸੰਧੂ ਸਾਹਿਬ ਇੱਕ ਖਾਸੀਅਤ ਹੁੰਦੀ, ਜੇ ਪਤਲਾ ਲਾੜਾ ਤਾਂ ਉਹ ਪੂਰਾ ਲੇਵਾ ਜਿਹੜਾ ਖੁੱਲੂਗਾ।
ਹੂੰ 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 ਹੂੰ
ਜੇ ਇਹ ਲੜ ਮੋਟੇ ਹੋਣਗੇ ਨਾ ਤਾਂ ਸੰਧੂ ਸਾਹਿਬ ਕਦੀ ਪਸ਼ੂ ਖਰੀਦਣ ਦੀ ਜ਼ਰੂਰਤ ਹੀ ਨਹੀਂ ਆਪਾਂ ਨੂੰ।
ਹੂੰ
ਲੜ ਭਾਰੇ ਵਾਲਾ ਪਸ਼ੂ ਕਦੀ ਦੁੱਧ ਨਹੀਂ ਦੇਊਗਾ।
ਠੀਕ ਹੈ ਜੀ। ਲਓ ਵੀ, ਸੋ ਖਲੋਣੀ ਖਲਾਣੀ ਬਹੁਤ ਕਮਾਲ ਦੀ ਹੈ ਦੋਸਤੋ, ਚੰਗੀ ਝੋਟੀ ਆ, ਚੰਗੀਆਂ ਝੋਟੀਆਂ ਦੇ ਵਿੱਚ ਇਹਦੀ ਗਿਣਤੀ ਕਰਦੇ ਆ ਆਪਾਂ। ਬਹੁਤ ਖੂਬਸੂਰਤ ਚੰਗੀ ਪਲੀ ਪਲੋਸੀ ਆ, ਕਰਮਾਂ ਵਾਲੀ, ਪੂਰੀ ਸੇਵਾ ਦੇ ਵਿੱਚ ਰਹੀ ਆ ਤੇ ਸਭੀ ਸੰਭਾਲੀ ਕਿਸੇ ਵੀਰ ਨੇ ਚੰਗੀ ਆ, ਸੋ ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ। ਸੋ ਤਿਆਰੀ ਵਾਲੀ ਆ, ਕੋਈ ਪੰਜਾਂ ਛੇਆਂ ਦਿਨਾਂ ਤੱਕ ਸੂਪੂਗੀ।
ਦੇਖੋ ਤੋਰਾ ਤਾਰਾ ਸੰਧੂ ਸਾਹਿਬ ਮਾਲੀਆਂ ਵਾਲਾ,
ਹਾਂ, ਸੋ ਤੋਰਾ ਤਾਰਾ ਬਹੁਤ ਖੂਬਸੂਰਤ ਆ, ਚੰਗੀ ਚਾਲ। ਲਓ ਜੀ,
ਸੰਧੂ ਸਾਹਿਬ, ਇਹਦੀ ਥਣ ਦੀ ਤੇ ਭਾਰ ਪਿੱਛੇ ਦੀ ਆਪਣੀ ਫੁੱਲ ਗਾਰੰਟੀ ਹੋਊਗੀ, ਜੇ ਕੋਈ ਮੇਰਾ ਵੀਰ ਆਨਲਾਈਨ ਵੀ ਸੌਦਾ ਕਰਦਾ ਤਾਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਚੋਣ ਵੀ ਪੋਲੀ ਨਿਕਲੂਗੀ, ਇੱਕ ਨੰਬਰ, ਬਿਲਕੁਲ ਉਂਗਲ ਵਰਗੀ ਧਾਰ ਆਊਗੀ ਮੋਟੀ।
ਠੀਕ ਹੈ ਜੀ। ਤੇ ਮੁੱਲ ਕੀ ਕਰਦੇ ਜੇ ਇਹਦਾ?
ਮੁੱਲ ਸੰਧੂ ਸਾਹਿਬ ਇੱਕ ਪੰਜ, ਉਹਦੇ ਚ ਮਾਨਤਾਨ ਹੋ ਜਾਊਗਾ ਜੀ।
ਇੱਕ ਪੰਜ ਚੋਂ। ਲਓ ਜੀ, ਇੱਕ ਲੱਖ ਪੰਜ ਹਜ਼ਾਰ ਦੇ ਵਿੱਚੋਂ ਛੋਟ ਛਾਪਾ, ਠੀਕ ਆ। ਤੇ ਝੋਟੀ ਇਹ ਚੰਗੀ ਆ ਦੋਸਤੋ, ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ। ਤੇ ਜਿਹੜੇ ਵੀਰ ਨੇ ਚੰਗਾ ਪਸ਼ੂ ਧਨ ਖਰੀਦਣਾ ਤੇ ਪੈਸੇ ਵੀ ਦੋਸਤੋ ਚੰਗੇ ਲੱਗ ਜਾਂਦੇ ਆ, ਬਾਕੀ ਚੰਗੀ ਝੋਟੀ ਆ। ਇੱਕ ਚੌਥੇ ਨੰਬਰ ਤੇ ਤੁਹਾਨੂੰ ਹੋਰ ਦਿਖਾਉਣੇ ਆ।
ਇਹ ਸੰਧੂ ਸਾਹਿਬ ਨੀਲੀ ਦੀ ਆ, ਸੱਤ ਮਹੀਨੇ ਦੀ ਗੱਭ ਆ ਝੋਟੀ, ਮੂੰਹੋਂ ਚੌਗੀ ਆ।
ਆ ਅੱਛਾ ਜੀ, ਠੀਕ ਹੈ ਜੀ।
ਇਹ ਆਪ ਸੀ I R B Nabha ਵਾਲਿਆਂ ਦੇ ਸੀਮਨ ਦੀ ਆ, ਸਰਕਾਰੀ ਸੀਮਨ ਦੀ।
ਸਰਕਾਰੀ ਸੀਮਨ ਦੀ। ਲਓ ਜੀ,
ਇਹਦੀ ਮਾਂ ਦਾ ਵੀ ਅਠਾਰਾਂ ਲੀਟਰ ਦਾ ਰਿਕਾਰਡ ਰਿਹਾ।
ਹੂੰ, ਲਓ ਜੀ ਦੋਸਤੋ, ਠੀਕ ਆ।
ਤੇ ਬਾਕੀ ਸੰਧੂ ਸਾਹਿਬ ਆਪ ਇਹ ਬੂਰਾ ਬਿੱਲਾ ਹਰਿਆਣੇ ਦਾ niliravi ਦਾ ਮਾਲੀ ਆ।
ਬੂਰੇ ਤੋਂ ਬਣੀ ਆ।
ਆ ਬੂਰੇ ਤੋਂ ਅੱਗੇ ਗੱਭਣ ਆ।
ਅੱਛਾ ਜੀ, ਸੱਤਵਾਂ ਮਹੀਨਾ ਲੱਗਾ ਕਿ?
ਨਹੀਂ, ਸੱਤਵਾਂ ਸੰਧੂ ਸਾਹਿਬ ਖਤਮ ਸਮਝ ਲਓ।
ਠੀਕ ਆ ਜੀ। ਲਓ ਜੀ, ਬਿਲਕੁਲ ਝੋਟੀ ਆ ਦੋਸਤੋ ਲਵੀ, ਠੀਕ ਆ। ਤੇ ਪਹਿਲਣ ਪਲੂਣ ਝੋਟੀ ਨੇ ਅੱਗੇ ਸੂਣਾ। ਅਜੇ ਸਮਾਂ ਤੁਸੀਂ ਕਾਊਂਟ ਕਰ ਲਿਓ ਵੀ ਕੋਈ ਤਿੰਨ ਕੁ ਮਹੀਨੇ ਤੋਂ ਕੋਈ ਪਲੱਸ ਜਾਂ ਤਿੰਨ ਕੁ ਮਹੀਨੇ ਤੱਕ।
ਪਰ ਸੰਧੂ ਸਾਹਿਬ ਇੱਕ ਚੀਜ਼ ਆ, ਲੰਬਾਈ ਝੋਟੀ ਦੀ ਚੈੱਕ ਕਰਾਓ, ਹਾਈਟ ਵੇਖੋ, ਬਿਲਕੁਲ ਕੰਧ ਦੇ ਉੱਤੋਂ ਦੀ ਜਾਂਦੀ ਆ।
ਹਾਂ ਹਾਂ,
ਧੌਣ ਧਾਨ ਬਹੁਤ ਲੰਬੀ ਝੋਟੀ ਦੀ।
ਆਹ ਦੇਖੋ ਜੀ, ਠੀਕ ਆ।
ਆਜੋ ਬੰਦੇ ਵੀਰ ਫੜਿਓ।
ਹਾਂ,
ਸੰਧੂ ਸਾਹਿਬ ਦੋ ਦੋ ਚੀਜ਼ਾਂ ਵਾ, ਅੱਗੇ ਚੰਗੇ ਮਾਲੀ ਤੋਂ ਗੱਭਣ ਤੇ ਮਾਂ ਦਾ ਵੀ ਚੰਗਾ ਰਿਕਾਰਡ ਸੀਗਾ, ਆ ਬੂਰੇ ਤੋਂ ਗੱਭਣ ਆ।
ਹੂੰ ਹੂੰ, ਮਾਲੀ ਬੂਰੇ ਤੋਂ ਗੱਭਣ ਹੈ। ਠੀਕ ਆ।
ਚੈੱਕ ਕਰਾਓ ਮਾੜਾ ਜਿਹਾ, ਬਿਲਕੁਲ ਸੂਹ ਦੇ ਵੀ ਨਿਸ਼ਾਨ ਆ।
ਆ ਲਓ ਜੀ,
ਫਿਰ ਠੰਡੀ ਸੀਲ ਆ ਸੰਧੂ ਸਾਹਿਬ, ਵਿੱਥਾਂ ਵਿਰਲਾਂ ਵੇਖੋ ਬਰਾਬਰ। ਜਦੋਂ ਹਵਾਨਾ ਬਣ ਕੇ ਤਿਆਰ ਹੋਊਗਾ ਬਿਲਕੁਲ ਖੁੱਲੂਗਾ ਤੇ ਉਵੇਂ ਉਵੇਂ ਨਖਾੜ ਹੋਰ ਆ ਜਾਊਗਾ ਇਹਦੇ ਚ।
ਹਾਂ ਠੀਕ ਆ ਜੀ, ਠੀਕ ਆ।
ਤੇ ਆ ਵੇਖੋ ਠੰਡੀ ਪੂਰੀ, ਇਹ ਨਹੀਂ ਕਿ ਪਹਿਲਾਂ ਨਾ ਦੇ।
ਹਾਂ ਲਓ ਵੀ, ਸੋ ਪੂਰਾ ਹੱਥ ਹੁੱਥ ਲਵਾਉਂਦੀ ਹੈ ਕਰਮਾਂ ਵਾਲੀ, ਚੰਗੀ ਝੋਟੀ, ਠੰਡੀ ਧੀਰੀ ਨਿਕਲੂਗੀ, ਠੀਕ ਆ।
ਹੂੰ ਆ ਵੇਖੋ ਪਿੰਡਾ ਪੁੰਡਾ ਪੂਰਾ ਪਤਲਾ, ਸੂਹ ਤੇ ਨਿਸ਼ਾਨ ਆ। ਜਿਹੜੀ ਪੂਛ ਆ ਅੱਧ ਤੋਂ ਜ਼ਿਆਦਾ ਇਹਦੀ ਵਾਈਟ ਆ, ਮਾਰਕਿੰਗ ਪੂਰੀ ਪ੍ਰੋਪਰ ਜਿਹੜੀ ਦੀ, ਸਿੰਗੀ ਸੁੰਗੀ ਬਹੁਤ ਸੋਹਣੀ ਆ।
ਹੂੰ, ਲਓ ਜੀ, ਬਾਕੀ ਸਿੰਗੀ ਸੁੰਗੀ ਚੰਗੀ ਆ, ਛੋਟਾ ਸਿੰਗ।
ਅੱਖ ਉੱਖ ਪੂਰੀ ਨੀਲੀ ਮਣਕੀ।
ਲਓ ਜੀ, ਸੋ ਸੱਤਾਂ ਮਹੀਨਿਆਂ ਦੀ ਗੱਭਣ ਆ ਦੋਸਤੋ, ਇੱਕ ਬਨੇ ਤੁਹਾਨੂੰ ਤੋੜ ਕੇ ਦਿਖਾਉਣੇ ਇੱਧਰ, ਠੀਕ ਹੈ।
ਤੋੜ ਕੇ ਮਾੜਾ ਤੋੜ ਦੇ,
ਸੱਤਾਂ ਮਹੀਨੇ ਦੀ ਗੱਭਣ ਝੋਟੀ ਆ, ਚੰਗੀ ਝੋਟੀ, ਬਿਲਕੁਲ ਪਤਲੇ ਪਿੰਡੇ ਦੀ ਕਰਮਾਂ ਵਾਲੀ।
ਫਿਰ ਠੰਡੀ ਬਹੁਤ ਜ਼ਿਆਦੀ।
ਤੇ ਕੋਈ ਵੀਰ ਸਾਂਭ ਲੂਗਾ ਤਿੰਨ ਚਾਰ ਮਹੀਨੇ, ਤਿੰਨ ਕੁ ਮਹੀਨੇ ਸਾਂਭਣ ਦੀ ਲੋੜ ਪੈਣੀ ਹੈ, ਠੀਕ।
ਸੰਧੂ ਸਾਹਿਬ ਤਿੰਨ ਮਹੀਨੇ ਸਾਂਭਣ ਦੀ ਜ਼ਰੂਰਤ ਆ।
ਹਾਂ
ਤਾਂ ਇਹ ਝੋਟੀ ਜਿਹੜੀ ਅੱਜ ਦਾ ਰੇਟ ਹੋਰ ਆ, ਘੱਟ ਤੋਂ ਘੱਟ ਸਵਾ ਦੀ ਇੱਕ ਤੀਹ ਦੀ ਝੋਟੀ ਜਿਹੜੀ ਉਦੋਂ ਇਹ ਸਮੇਂ 'ਚ ਵਿਕਦੀ ਹੈ।
ਹਾਂ, ਠੀਕ ਹੈ ਜੀ, ਠੀਕ ਹੈ। ਤੇ ਅੱਜ ਰੋਇਲ ਆਪਾਂ ਕਿੰਨੇ ਦੀ ਦੇ ਦੇਣੀ ਹੈ?
ਸੰਧੂ ਸਾਹਿਬ ਅੱਜ ਦਾ ਲੈ ਦੇ ਜਿਹਦੀ ਵਾਲੀ ਗੱਲ ਕਰਾਂਗੇ, ਚੌਂਹਠ ਹਜ਼ਾਰ ਰੁਪਈਆ ਮੁੱਲ ਚੋਂ ਵੀ ਮਾਨਤਾ ਨਾਲ ਆਪਾਂ ਕਰਾਂਗੇ।
ਹਾਂ ਠੀਕ ਹੈ ਜੀ।
ਹਾਂਜੀ,
ਲਓ ਵੀ ਚੌਂਹਠ ਹਜ਼ਾਰ ਦੀ ਦੋਸਤੋ ਅੱਜ ਮਿਲ ਜੂਗੀ ਤੁਹਾਨੂੰ ਸੱਤਾਂ ਮਹੀਨਿਆਂ ਦੀ ਗੱਭਣ ਇਹ ਝੋਟੀ।
niliravi ਦੀ, ਬਿਲਕੁਲ ਨੀਲੀ ਦੇ ਜਿਹੜੇ ਬਰੀਡਡ ਸ਼ੌਕੀਨ ਬੰਦੇ ਆ, ਬਿਲਕੁਲ ਆਪਦੇ ਟਾਈਮ ਨਾਲ ਜਿਹੜਾ ਹੱਥ ਪਾ ਲੈਣ ਇਹਨੂੰ।
ਤੇ ਬਾਕੀ ਹਾਂ, ਸੋ ਝੋਟੀ ਚੰਗੀ ਆ, ਠੀਕ ਆ ਜੀ। ਕੋਈ ਆਪਦੇ ਹੱਥੀਂ ਸੇਵਾ ਕਰ ਲਓਗੇ, ਜਿਹੜਾ ਕੋਈ ਵੀਰ ਸ਼ੌਂਕ ਨਾਲ ਜਾ ਕੇ ਸੇਵਾ ਕਰ ਲੂਗਾ, ਵਜਨ ਵਜਨ ਪੂਰਾ ਕਰ ਲਓਗੇ ਦੋਸਤੋ, ਤੇ ਕੋਈ ਚੰਗੇ ਪੈਸੇ ਤੁਹਾਨੂੰ ਅੱਗੇ ਦੇ ਵੀ ਸਕਦੀ ਹੈ।
ਸੰਧੂ ਸਾਹਿਬ ਇਹੀ ਝੋਟੀ ਨੇ ਤਿੰਨਾਂ ਮਹੀਨਿਆਂ 'ਚ ਅਜੇ ਲਿਸ਼ਕ ਲਿਆਉਣੀ ਇਹਦੇ ਤੇ ਆਊਗੀ, ਇਹਦਾ ਵਜਨ ਵੀ ਦੂਣਾ ਹੋ ਜਾਣਾ ਤਿੰਨਾਂ ਮਹੀਨਿਆਂ 'ਚ।
ਹਾਂ ਸਹੀ ਹੈ ਜੀ, ਸਹੀ ਹੈ।
ਠੀਕ ਆ। ਤੇ ਕੱਦ ਕੁੱਦ ਸੋਹਣਾ ਝੋਟੀ ਦਾ, ਠੀਕ ਆ ਜੀ, ਕੱਦ ਸੋਹਣਾ, ਲਵੀ ਝੋਟੀ ਆ। ਤੇ ਇਹ ਸੱਤਾਂ ਮਹੀਨੇ ਦੀ ਗੱਭਣ ਜਿਹੜੀ ਦੋਸਤੋ ਇੱਕ ਝੋਟੀ ਹੈ, ਵਿਕਾਊ ਆ, ਜ਼ਰੂਰ ਕੋਈ ਵੀਰ ਹੱਥ ਪਾ ਸਕਦਾ। ਤੇ ਅੱਜ ਬਿਲਕੁਲ ਚਲੋ ਪਸ਼ੂ ਅੱਧੇ ਪਚੱਧੇ ਜਿਹੜੇ ਦੋਸਤੋ ਰੇਟ ਦੇ ਵਿੱਚ ਮਿਲ ਜਾਂਦਾ ਇਸ ਸਟੇਜ ਦੇ ਉੱਤੇ। ਅੱਗੋਂ ਕਿਸੇ ਵੀਰ ਨੇ ਤਿਆਰ ਕਰਕੇ ਦੋ ਪੈਸੇ ਵੀ ਕੱਢਣੇ ਤੇ ਉਹ ਵੀ ਤੁਸੀਂ ਸਮੇਂ ਦੇ ਅਕੋਰਡਿੰਗ ਕੱਢ ਲਿਓ ਜਦੋਂ ਪੂਰੀ ਤਿਆਰੀ ਤੇ ਹੋਈ। ਸੋ ਝੋਟੀ ਇਹ ਵੀ ਚੰਗੀ ਆ।
ਬਾਕੀ ਸੰਧੂ ਸਾਹਿਬ, ਇਹ ਕੱਟਾ ਵਾ ਅਲਬਖਸ਼ ਦਾ।
ਅੱਗੇ ਇੱਕ ਦੋਸਤੋ ਨਾਗ ਜਿਹੜਾ ਕੱਟਾ ਤੁਹਾਨੂੰ ਮੇਲ ਦਿਖਾਉਣੇ ਆ, ਕੱਟਾ niliravi ਦਾ।
ਅਲਬਖਸ਼ ਦਾ ਕੱਟਾ ਸੰਧੂ ਸਾਹਿਬ ਮੇਲੇ ਜਿੱਤਣ ਵਾਲਾ ਪੂਰਾ।
ਅੱਛਾ ਜੀ,
ਖੱਬੇ ਪਾਸੇ ਕੱਟ ਆ ਗਿਆ, ਆਖੋ ਬਿਲਕੁਲ ਜੀ, ਚੌਂ ਪੈਰਾਂ 'ਚ ਮਾਰਕਿੰਗ ਜਾਇਜ਼।
ਟੇਢਾ ਕੱਟ ਆ ਗਿਆ ਹੈ। ਹਾਂ, ਆਹ ਦੇਖੋ, ਠੀਕ ਆ ਜੀ। ਸੋ ਟੇਢਾ ਕੱਟ, ਅਗਲੇ ਪੈਰਾਂ ਤੇ ਜਵਾਬ, ਮਗਰਲੇ ਖੁਰ ਜਿਹੜੇ ਧੋਤੇ ਆ ਦੋਸਤੋ ਤੁਹਾਨੂੰ ਦੇਸੀ ਪੈਣੇ ਆ। ਸੋ ਚੰਗਾ ਕੱਟਾ ਹੈ ਬਿਲਕੁਲ, ਮੂੰਹੋਂ ਖੀਰਾ ਜੇ।
ਖੀਰਾ ਸੰਧੂ ਸਾਹਿਬ ਅਜੇ ਦੰਦ ਨਹੀਂ ਤੋੜੇ ਨੇ।
ਠੀਕ ਆ ਜੀ, ਮੂੰਹੋਂ ਦੰਦੀ ਖੀਰਾ ਜੀ, ਠੀਕ ਆ। ਕੱਟਾ ਵੀ ਕੱਟਾ ਹੀ ਹੈ ਦੋਸਤੋ, ਠੀਕ ਆ। niliravi ਦਾ ਜਿਹੜੇ ਵੀਰ ਅੱਗੇ ਚਲੋ ਪਸ਼ੂਆਂ ਦੇ ਵਿੱਚ ਮਾਲ ਦੇ ਵਿੱਚ ਰੱਖਣਾ ਤੁਸੀਂ ਜਾਂ ਕਈ ਵਾਰ।
ਸੰਧੂ ਸਾਹਿਬ, ਬਿਲਕੁਲ ਟੇਢੇ ਪਾਸੇ ਕੱਟ, ਖੱਬੇ ਪਾਸੇ ਜਿਹੜਾ ਟੇਢਾ ਕੱਟ ਆ ਬਹੁਤ ਯੂਨੀਕ ਘੱਟ ਮਿਲਦਾ।
ਹੂੰ ਹਾਂਜੀ ਹਾਂਜੀ
ਦੂਜੇ ਨੰਬਰ ਤੇ ਜਿਹੜੀਆਂ ਇਹਦੀਆਂ ਜਰਾਬਾਂ ਸੰਧੂ ਸਾਹਿਬ ਪਿੱਛੇ ਵਾਈਟ ਬਿਲਕੁਲ ਬਰਾਬਰ ਆ, ਅਗਲੀ ਮਾਰਕਿੰਗ ਬਰਾਬਰ ਬਿਲਕੁਲ, ਜਿੱਥੇ ਜਿੱਥੇ ਮਾਰਕਿੰਗ ਹੋਣੀ ਚਾਹੀਦੀ ਉੱਥੇ ਉੱਥੇ ਹੈਗੀ।
ਹਾਂ,
ਤੇ ਸਿੰਗੀ ਸੁੰਗੀ ਬਹੁਤ ਸੋਹਣੀ ਆ ਤੇ ਹਜੇ ਮੂੰਹੋਂ ਖੀਰਾ।
ਲਓ ਜੀ।
ਫਿਰ ਸਭ ਤੋਂ ਚੰਗੀ ਚੀਜ਼ ਆ ਸੰਧੂ ਸਾਹਿਬ, ਇਹਦਾ ਟੈਸਟੀਕਲ ਬਹੁਤ ਬਰਾਬਰ ਆ,
ਹੂੰ ਲਓ ਜੀ। ਸੋ ਡਿੰਗਾ ਚੀਰ ਆ, ਠੀਕ ਆ ਜੀ। ਡਿੰਗਾ ਚੀਰ ਦੇ ਵੀ ਬੜੇ ਵੀਰ ਸ਼ੌਕੀਨ ਆ ਤੇ ਕੱਟਾ ਵੀ ਪੂਰਾ ਸ਼ੌਕੀਨ ਆ, ਠੀਕ ਆ ਜੀ। ਬਹੁਤ ਵਧੀਆ ਕੱਟਾ ਬਣਨ ਵਾਲਾ, ਤਿਆਰ ਹੋਊਗਾ ਚੰਗਾ ਕੱਟਾ, ਢਿੱਲ ਢੁੱਲ ਬਹੁਤ ਪਿੰਡੇ ਦੇ ਵਿੱਚ।
ਸਿੰਗੀ ਸੁੰਗੀ ਪੂਰੀ ਘੁਮਾ ਜੂਗਾ। ਬਾਕੀ ਥੋੜਾ ਬਹੁਤਾ ਪਸ਼ੂ ਸੁੰਗਰ ਸੰਗਰ ਲੱਗ ਗਿਆ।
ਆ ਲਓ, ਆਪ ਕਿਹੜੇ ਬਾਪ ਵਾਲੇ ਪੱਖ ਤੋਂ ਕਿਵੇਂ?
ਇਹ ਇਹਦਾ ਅਲਬਖਸ਼ ਦਾ ਬੱਚਾ ਤੇ ਮਾਂ ਸਤਾਰਾਂ ਕਿਲੋ ਵਾਲੀ ਸੀ।
ਅਲਬਖਸ਼ ਦਾ। ਲਓ ਜੀ, ਅਲਬਖਸ਼ ਸਾਹਣ ਦਾ ਇਹ ਬੱਚਾ, ਠੀਕ ਆ। ਆਹ ਦੇਖੋ।
ਸੰਧੂ ਸਾਹਿਬ ਮੇਲੇ ਜਿੱਤਣ ਵਾਲਾ, ਚਲੋ ਜਿਹੜੀ ਚੀਜ਼ ਆਪਾਂ ਵੇਖਦੇ ਮੇਲੇ ਦੇ ਵਿੱਚ ਬਿਲਕੁਲ ਬਰਾਬਰ ਮਾਰਕਿੰਗ, ਇਹੀ ਚੀਜ਼ਾਂ ਜਿਹੜੇ ਉੱਥੇ ਚੈੱਕ ਕੀਤੀ ਜਾਂਦੀ ਆ।
ਹੂੰ
ਬਿਲਕੁਲ ਗੁਲਾਬੀ ਜ਼ੁਬਾਨ,
ਹੂੰ
ਮੂੰਹ ਵੀ ਅੰਦਰੋਂ ਪੂਰਾ।
ਲਓ ਜੀ, ਠੀਕ ਆ, ਠੀਕ ਆ। ਲਓ ਵੀ ਭਰਾਵੋ, ਇਹ ਵੀ ਸ਼ੌਕੀਨ ਵੀਰਾਂ ਦੇ ਲਈ ਆ। ਕੱਟਾ ਵੀ ਕਾਫੀ ਵੀਰ ਡਿਮਾਂਡ ਕਰਦੇ ਰਹਿੰਦੇ ਆ ਵੀ ਚਲੋ ਕੱਟਾ niliravi ਦਾ ਖਰੀਦਣਾ, ਕੋਈ ਚੰਗੇ ਸਾਹਣ ਦਾ ਬੱਚਾ। ਤੇ ਇਹ ਵੀ ਵੀਰ ਹਰਵੇਲ ਸਿੰਘ ਦੇ ਫਾਰਮ ਤੇ ਆਇਆ, ਇਹ ਵੀ ਕੋਈ ਹੱਥ ਤੁਸੀਂ ਪਾ ਸਕਦੇ ਜੇ, ਚੰਗਾ ਕੱਟਾ, ਨਿਸ਼ਾਨੀਆਂ ਨਿਸ਼ੂਨੀਆਂ ਦੇ ਵਿੱਚ ਪੂਰਾ ਤੁਸੀਂ ਦੇਖ ਹੀ ਲਿਆ, ਠੀਕ ਆ।
ਅਲਬਖਸ਼ ਦਾ ਬੱਚਾ ਚੈਂਪੀਅਨ ਰਹਿ ਚੁੱਕਾ ਆਪਣਾ ਅਲਬਖਸ਼ ਤੂਤਾ ਵਾਲਾ।
ਅੱਗੋਂ ਬਾਪ ਵਾਲੇ ਪੱਖ ਤੋਂ ਵੀ ਚੰਗੇ ਸਾਹਣ ਦਾ ਬੱਚਾ ਅਲਬਖਸ਼ ਦਾ, ਠੀਕ ਆ। ਤੇ ਬਾਕੀ ਬਿਲਕੁਲ ਪੱਧਰ ਤੇ ਸਟ੍ਰੇਟ ਟੈਸਟੀਕਲ ਆ, ਠੀਕ ਆ ਜੀ। ਤੇ ਬਾਕੀ ਆ ਤੁਹਾਨੂੰ ਇੱਕ ਵਾਰ ਥੋੜਾ ਹੋਰ ਨੇੜੋਂ ਦਿਖਾ ਦਈਏ। ਆਹ ਲਓ।
ਬਾਕੀ ਸੰਧੂ ਸਾਹਿਬ ਪਸ਼ੂ ਸੁੰਗ ਸੰਗ ਲੈਂਦਾ ਥੋੜਾ ਬਹੁਤਾ ਲੱਗ ਜੂਗਾ ਛੇਤੀ।
ਠੀਕ ਆ ਜੀ।
ਹਾਂ
ਤੇ ਇਹ ਹਰਵੇਲ ਕਿੰਨੇ ਦਾ ਦੇਣਾ ਜੀ?
ਆ ਸੰਧੂ ਸਾਹਿਬ ਇਹਦਾ ਬਿਲਕੁਲ ਜਾਇਜ਼ ਜਿਹਾ ਰੇਟ ਆ ਜਿਹੜਾ ਆਪਾਂ ਲੈ ਦੇ ਕਰਨਾ ਸਾਢੇ ਸੈਂਤੀ, ਉਹਦੇ ਚੋਂ ਥੋੜਾ ਬਹੁਤਾ ਮਾਨਤਾਨ ਕਰਦਾ।
ਹਾਂ, ਸਾਢੇ ਸੈਂਤੀ ਜੋ।
ਬਿਲਕੁਲ ਜੀ।
ਲਓ ਜੀ, ਸਾਢੇ ਸੈਂਤੀ ਹਜ਼ਾਰ ਦਾ ਇੱਕ ਕੱਟਾ ਮਿਲ ਜੂਗਾ, ਉਹਦੇ ਚ ਛੋਟ ਛੱਪਾ ਹੋ ਜਾਊਗਾ, ਠੀਕ ਆ। ਇੱਕ ਕੱਟੀ ਲਾਸਟ ਵਿੱਚ ਤੁਹਾਨੂੰ ਦਿਖਾ ਦਿੰਨੇ ਆ।
ਇਹ ਕੱਟੀ ਸੰਧੂ ਆਪਣੇ ਸੰਧੂ ਸਾਹਿਬ ਨੀਲੀ ਦੇ ਵਿੱਚੋਂ ਸੀ ਮੱਝ ਦੇ, ਤੇ ਬਾਦਲ ਕੇ ਵਾਲੇ ਜਿਹੜਾ ਮਾਲੀ, ਬਾਦਲ ਮਾਲੀ ਪਾਕਿਸਤਾਨ ਬਲੱਡ ਲਾਈਨ ਤੋਂ।
ਹਾਂਜੀ, ਬਾਦਲ ਕਿਆ ਵਾਲੇ ਦਾ ਬਾਦਲ ਬੁੱਲ, ਠੀਕ ਆ ਜੀ।
ਉਹਦੀ ਇਹ ਕੱਟੀ ਆ।
ਲਓ ਜੀ, ਬਾਦਲ ਕੇ ਆਪਣਾ ਸੋ ਸੋ ਦੋਸਤੋ ਜਿਹੜਾ ਬਾਦਲ ਫਾਰਮ ਦੇ ਉੱਪਰ ਮਾਲੀ ਸੀਗਾ, ਠੀਕ ਆ, ਜਿਹੜਾ ਪਾਕਿਸਤਾਨੀ ਬਲੱਡ ਲਾਈਨ ਦਾ ਮਾਲੀ ਸੀਗਾ, ਠੀਕ ਆ ਜੀ, ਤੇ ਚੰਗੀ ਮਦਰ ਦਾ ਮਿਲਕ ਰਿਕਾਰਡ ਸੀਗਾ।
ਚੌਵੀ ਕਿਲੋ ਵਾਲੀ ਦਾ ਸੀਗਾ।
ਸੋ ਸਾਰੇ ਵੀਰ ਜਾਣਦੇ ਹੀ ਆ, ਠੀਕ ਆ ਜੀ। ਉਸੇ ਮਾਲੀ ਦੀ ਇਹ ਧੀ ਆ, ਠੀਕ ਆ ਜੀ, ਇਹ ਕੱਟੀ ਆ, ਠੀਕ ਆ। ਤੇ ਕੱਟੀ ਦੀ ਉਮਰ ਕਿੰਨੀ ਕੁ ਹੋਊਗੀ?
ਆ ਸੰਧੂ ਸਾਹਿਬ ਸਾਲ ਸਵਾ ਸਾਲ ਹੀ ਹੋ ਗਈ ਹਜੇ।
ਠੀਕ ਹੈ ਜੀ, ਸਾਲ ਸਵਾ ਕੁ ਸਾਲ ਦੀ ਉਮਰ ਆ ਕੱਟੀ ਦੀ ਸਾਰੀ।
ਇਹ ਸੰਧੂ ਸਾਹਿਬ ਤਿੰਨੇ ਪਸ਼ੂ ਇੱਕ ਹੀ ਘਰ ਤੋਂ ਖਰੀਦਿਆ, ਬਰੀਡਰ ਬੰਦਾ ਸੀਗਾ ਜਿੱਥੋਂ ਇਹ ਪਸ਼ੂ ਆਏ ਆ।
ਠੀਕ ਹੈ ਜੀ, ਠੀਕ ਆ।
ਨੀਲੀ ਦਾ ਸ਼ੌਕੀਨ ਸੀ, ਪੰਜ ਪਸ਼ੂ ਸੀ ਉਹਦੇ ਕੋਲੇ, ਦੋ ਸੇਲ ਕਰਤੇ, ਤਿੰਨ ਆਪਾਂ ਲੈ ਲਏ।
ਹੂੰ ਹੂੰ
ਤੇ ਆਪਣਾ ਸੱਜਣ ਸੀਗਾ, ਬੇਟਾ ਉਹਨਾਂ ਦਾ ਬਾਹਰ ਚਲੇ ਗਿਆ, ਪਰ ਆਪ ਉਹ ਥੋੜਾ ਪਸ਼ੂਆਂ ਦਾ ਨਹੀਂ ਧਿਆਨ ਰੱਖ ਸਕਦੇ ਸੀ।
ਆ ਚਲੋ ਬਣ ਜਾਂਦੀ ਹੈ ਮਜਬੂਰੀ ਜਦੋਂ ਸਾਰਾ ਪਰਿਵਾਰ ਚਲਾ ਜਾਵੇ ਬਾਹਰ।
ਹਾਂਜੀ,
ਲਓ ਵੀ ਦੋਸਤੋ, ਕੱਟੀ ਦਾ ਸਿੰਗ ਸੁੰਗ ਇੱਕ ਵਾਰੀ ਤੁਹਾਨੂੰ ਪੂਰਾ ਪ੍ਰੋਪਰ ਦਿਖਾਉਣੇ ਆ।
ਬਹੁਤ ਸੋਹਣੀ ਸੰਧੂ ਸਾਹਿਬ,
ਆਹ ਕਰਿਓ ਇਹਨੂੰ ਵੀ, ਬਿਲਕੁਲ ਛੋਟੀ ਸਿੰਗੀ, ਅੱਖ ਨੀਲੀ ਆ, ਬਿੱਲੀ ਅੱਖ, ਤੇ ਸਾਲ ਕੁ ਦੀ ਉਮਰ ਆ ਸਾਰੀ ਅਜੇ ਕੱਟੀ ਦੀ।
ਚਲੋ ਅੱਖ ਨੀਲੀ ਬਿਲਕੁਲ, ਸਿੰਗੀ ਬਹੁਤ ਟੌਪ ਦੀ, ਬਿਲਕੁਲ ਬਾਪ ਵਾਲੀ ਸਾਈਡ ਤੋਂ ਬਾਪ ਤੇ ਹੀ ਲੱਗਦੀ, ਕਿਸੇ ਗੱਲੋਂ ਖੁੰਝੀ ਨਹੀਂ,
ਹਾਂ, ਉਸੇ ਤਰ੍ਹਾਂ ਹੀ ਉਹਦੇ ਵੀ ਬਿਲਕੁਲ ਮੱਥੇ ਦੇ ਵਿੱਚ ਦੋਸਤੋ ਫੁੱਲ ਸੀਗਾ। ਤੇ ਬਾਕੀ ਨਿਸ਼ਾਨੀਆਂ ਨਿਸ਼ੂਨੀਆਂ ਤੁਸੀਂ ਵੇਖੋ ਪੈਰਾਂ ਤੇ, ਮਗਰਲੇ ਪੈਰ ਤੋਂ ਉੱਤੇ, ਠੀਕ ਆ ਜੀ।
ਸਿੰਗੀ ਉਤਰਾ ਹੀ ਉਹਦੇ ਵਾਂਗੂ ਹੀ ਵੇਲ ਆ।
ਤੇ ਬਿੱਲੀਆਂ ਅੱਖਾਂ ਨੇ, ਦੋਵੇਂ ਬਿੱਲੀਆਂ ਅੱਖਾਂ ਨੇ, ਤੇ ਸਾਲ ਕੁ ਦੀ ਕੱਟੀ ਆ। ਤੇ ਇਹ ਵੀ ਕਿਸੇ ਵੀਰ ਨੇ ਸਾਂਭਣੀ ਆ, ਕੋਈ ਚੰਗੇ ਰਵੇ ਦੇ ਵਿੱਚੋਂ ਜਾਂ ਚੰਗੇ ਮਾਲੀ ਦੀਆਂ ਕੱਟੀਆਂ ਕਾਫੀ ਵੀਰ ਭਾਲ ਕਰਦੇ ਆ, ਇਹ ਵੀ ਤੁਸੀਂ ਹੱਥ ਪਾ ਸਕਦੇ ਜੀ, ਠੀਕ ਆ ਜੀ।
ਚੰਗਾ ਦੁੱਧ ਚਵਾਊਗੀ ਕੱਟੀ ਸੰਧੂ ਸਾਹਿਬ, ਸਾਲ ਦੇ ਵਿੱਚ ਇਹਨੇ ਤਿਆਰ ਹੋ ਜਾਣਾ।
ਹਾਂ ਠੀਕ ਆ ਜੀ, ਠੀਕ ਆ। ਬਾਕੀ ਥਣ ਥੁਣ ਪ੍ਰੋਪਰ ਚਾਰੇ ਹੈ ਨਾ ਜੀ?
ਚਾਰੇ ਸੰਧੂ ਸਾਹਿਬ ਬਰਾਬਰ ਥਣ। ਬਾਕੀ ਸੰਧੂ ਸਾਹਿਬ ਕਿਸੇ ਫਾਰਮ ਚੰਗੇ ਤੇ ਚਲੇ ਜੇ, ਚੰਗੇ ਸਾਂਭ ਸੰਭਾਲ ਵਾਲੇ ਥਾਂ ਤੇ ਚਲੇ ਜੇ,
ਨਾ ਬਿਲਕੁਲ ਜੀ, ਬਿਲਕੁਲ ਚੰਗੀ ਝੋਟੀ ਬਣੂਗੀ।
ਕੱਟੀ 'ਚ ਕੋਈ ਸ਼ੱਕ ਹੀ ਨਹੀਂ ਹੈਗਾ, ਚੰਗੀ ਬਣੂਗੀ, ਕੱਦ ਕਾਠ ਵੀ ਚੰਗਾ ਕਰੂਗੀ ਸਿੰਘ।
ਤੇ ਮਾਮੂ ਦਾ ਵੀ ਰਿਕਾਰਡ ਕੋਈ ਕੀਤਾ ਸੀ ਪਤਾ ਪੁੱਛਿਆ ਜੀ?
ਅਹ ਸੰਧੂ ਸਾਹਿਬ ਮਾਂ ਇਹਦੀ ਆਪਣੇ ਕੋਲੋਂ ਹੀ ਗਈ ਸੀ, ਫਿਰ ਉਹਨਾਂ ਨੇ ਮੈਂ ਇੱਥੋਂ ਮਾਝੇ ਚੋਂ ਹੀ ਲੈ ਕੇ ਭੇਜੀ ਸੀਗੀ, ਜਗਰਾਉਂ ਏਰੀਏ 'ਚ ਇਹ ਹੁਣ ਆਈ ਵਾਪਸ ਆਪਣੇ ਕੋਲੇ, ਤੇ ਉਹਨਾਂ ਨੇ ਜਿਹੜਾ ਸੀਮਨ ਰਖਵਾਇਆ ਸੀਗਾ ਬਾਦਲ ਬੁੱਲ ਦਾ।
ਅੱਛਾ, ਆਹ ਠੀਕ ਹੈ, ਠੀਕ ਹੈ। ਤੇ ਇਹ ਕਿੰਨੇ ਦੀ ਹਰਵੇਲ ਦੇਣੀ ਹੈ?
ਤੇ ਚੰਗਾ ਸੰਧੂ ਸਾਹਿਬ ਇਹ ਸਾਢੇ ਸਤਾਰਾਂ ਹਜ਼ਾਰ ਦਾ ਲੈ ਦੇ।
ਸਾਢੇ ਸਤਾਰਾਂ ਦੀ।
ਬਿਲਕੁਲ।
ਲਓ ਵੀ ਸਾਢੇ ਸਤਾਰਾਂ ਹਜ਼ਾਰ ਦੀ ਇੱਕ ਕੱਟੀ ਮਿਲ ਜੂਗੀ ਦੋਸਤੋ, ਠੀਕ ਹੈ। ਲਾਸਟ ਵਿੱਚ ਆਪਾਂ ਤੁਹਾਨੂੰ ਇਹ ਦਿਖਾਉਣੀ ਸੀਗੀ ਸਾਢੇ ਸਤਾਰਾਂ ਹਜ਼ਾਰ ਦੀ। ਬਾਕੀ ਬਾਪ ਵਾਲੇ ਪੱਖ ਤੋਂ ਚੰਗੀ ਆ, ਮਦਰ ਮਿਲਕ ਰਿਕਾਰਡ ਵੀ ਚੰਗਾ। ਸੋ ਅੱਗੇ ਕੋਈ ਚੰਗੀ ਸੇਵਾ ਕਰ ਲੂਗਾ ਦੋਸਤੋ, ਰਿਜ਼ਲਟ ਸੋਹਣੇ ਪਾ ਦੂਗੀ ਕਰਮ ਵਾਲੀ ਦੁੱਧ ਦੇ ਵਿੱਚ ਪਹਿਲੇ ਸੂਏ। ਤੇ ਇਹ ਅੱਜ ਪਸ਼ੂ ਸੀਗੇ ਹਰਵੇਲ ਸਿੰਘ ਉਹਨਾਂ ਦੇ ਕੋਲ, ਟੋਟਲ ਛੇ ਨਗ, ਵੱਡੇ ਛੋਟੇ ਟੋਟਲ ਮਿਲਾ ਕੇ ਜਿਹੜੇ, ਠੀਕ ਹੈ ਜੀ, ਦੋ ਵਹਿੜਾਂ ਬਹੁਤ ਖੂਬਸੂਰਤ ਚੰਗੀ ਤਿਆਰੀ ਵਾਲੀਆਂ ਵਹਿੜਾਂ ਨੇ, ਚੰਗੇ ਮਿਲਕ ਵਾਲੀਆਂ ਨੇ ਤੇ ਪੂਰੀਆਂ ਚੰਗੀਆਂ ਨੇ, ਬਿਲਕੁਲ ਸਰੀਰਕ ਪੱਖੋਂ ਨਿੱਗਰ। ਤੇ ਹਰਵੇਲ ਭਾਈ ਇੱਕ ਨੰਬਰ ਬੋਲ ਦਈਏ ਆਪਣੇ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ double nine zero six three eight two zero two five.
ਠੀਕ ਹੈ ਜੀ। ਲਓ ਦੋਸਤੋ, ਨੰਬਰ ਸਕਰੀਨ ਤੇ ਲੱਗ ਚੁੱਕਾ, ਨੰਬਰਾਂ ਤੇ ਤੁਸੀਂ ਕਾਲ ਕਰਕੇ ਵਧੇਰੇ ਗੱਲਬਾਤ ਕਰ ਲਿਓ। ਤੇ ਖਾਸ ਵਿਜ਼ਿਟ ਪਿੰਡ ਜੋੜ ਸਿੰਘ ਵਾਲੇ ਕਰਨੀ ਹੈ, ਦੁੱਬਲੀ, ਬਰਵਾਲਾ ਚੀਮਾ, ਸੈਦੋਂ, ਇਹ ਪਿੰਡ ਬਿਲਕੁਲ ਨਾਲ ਨਾਲ ਲੱਗਦੇ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।